ਥਾਣਾ ਗੜ੍ਹਸ਼ੰਕਰ ਦੀ ਪੁਲਿਸ ਨੇ ਪਿੰਡ ਮੌਲਾ ਵਾਹਿਦਪੁਰ ਦੀਆਂ ਘਰੋਂ ਗਾਇਬ ਹੋਈਆਂ 12 ਸਾਲਾਂ ਦੋ ਲੜਕੀਆਂ, ਜਿਨ੍ਹਾਂ ਨੂੰ ਕੁਝ ਹੀ ਸਮੇਂ ਦੇ ਵਿੱਚ ਲੱਭਣ ਦੇ ਵਿੱਚ ਸਫਲਤਾ ਹਾਸਲ ਕਰ ਲਈ ਹੈ। ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਗੜ੍ਹਸ਼ੰਕਰ ਦੇ ਐਸਆਈ ਮਹਿੰਦਰ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਗੁਰਦਿਆਲ ਕੁਮਾਰ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਉਹਨਾਂ ਦੀ ਬੇਟੀ ਤੇ ਭਾਂਜੀ ਘਰੋਂ ਸਮਾਨ ਲੈਣ ਦੇ ਲਈ ਦੁਕਾਨ ਤੇ ਗਈਆਂ ਪਰ ਘਰ ਵਾਪਸ ਨਹੀਂ ਪਰਤੀਆਂ, ਤਾਂ ਉਹਨਾਂ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਫੋਨ ਦੀ ਲੋਕੇਸ਼ਨ ਦੇ ਜ਼ਰੀਏ ਦੋਵਾਂ ਕੁੜੀਆਂ ਨੂੰ ਮੁਕੇਰੀਆਂ ਤੋਂ ਲੱਭ ਕੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਦਰਅਸਲ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਨੇ ਸਫਲਤਾ ਹਾਸਲ ਕਰਦਿਆਂ ਇਹਨਾਂ ਦੋਵਾਂ ਕੁੜੀਆਂ ਨੂੰ ਬਰਾਮਦ ਕਰ ਲਿਆ ਹੈ ਤੇ ਪਰਿਵਾਰ ਦੇ ਹਵਾਲੇ ਕੀਤਾ। ਉਧਰ ਮੌਕੇ ਤੇ ਪਰਿਵਾਰ ਦੇ ਵੱਲੋਂ ਪੁਲਿਸ ਦਾ ਧੰਨਵਾਦ ਕੀਤਾ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਕੁੜੀਆਂ ਸਮਾਨ ਲੈਣ ਦੇ ਲਈ ਘਰੋਂ ਦੁਕਾਨ ਤੇ ਜਾਂਦੀਆਂ ਨੇ ਪਰ ਘਰ ਵਾਪਸ ਨਹੀਂ ਪਰਤੀਆਂ ਤੇ ਫੋਨ ਦੀ ਲੋਕੇਸ਼ਨ ਦੇ ਜ਼ਰੀਏ ਜਿਹੜੀਆਂ ਦੋਵੇਂ ਕੁੜੀਆਂ ਨੇ ਇਹਨਾਂ ਨੂੰ ਬਰਾਮਦ ਕੀਤਾ ਗਿਆ।
ਮੇਰਾ ਨਾਮ ਗੁਰਦਿਆਲ ਕੁਮਾਰ ਹੈ ਜੀ ਅਤੇ ਮੇਰੀਆਂ ਦੋਨੋਂ ਬੇਟੀਆਂ, ਇੱਕ ਬੇਟੀ ਇੱਕ ਭਾਣਜੀ। ਸਰ, ਉਹ ਦੁਕਾਨ ਤੋਂ ਸੌਦਾ ਲੈਣ ਗਈਆਂ ਸੀ, ਲੇਕਿਨ ਸੌਦਾ ਲੈਣ ਤੋਂ ਬਾਅਦ ਘਰ ਵਾਪਸ ਨਹੀਂ ਆਈਆਂ ਜੀ। ਅਚਨਚੇਤ ਉਹ ਚਲੇ ਗਈਆਂ ਜੀ ਬਿਨਾਂ ਦੱਸੇ ਘਰ ਤੋਂ। ਅਤੇ ਉਸ ਤੋਂ ਬਾਅਦ ਅਸੀਂ ਥੋੜ੍ਹੀ ਭਾਲ ਕਰਨ ਤੋਂ ਬਾਅਦ ਪੁਲਿਸ ਥਾਣੇ ਆਪਣੇ ਇਤਲਾਹ ਦਿੱਤੀ ਜੀ। ਥਾਣਾ ਇੰਚਾਰਜ ਸਾਹਿਬ ਨੇ ਸਾਡੀ ਗੱਲ ਸੁਣ ਕੇ ਜੀ ਉਸੇ ਵੇਲੇ ਐਕਸ਼ਨ 'ਚ ਗੱਲ ਲਈ ਅਤੇ ਸਰ ਉਹਨਾਂ ਨੂੰ ਬੇਨਤੀ ਕੀਤੀ ਅਤੇ ਇਹਨਾਂ ਨੇ ਵੀ ਸਾਡੇ ਨਾਲ ਜਾ ਕੇ ਸਾਡੀ ਲੜਕੀਆਂ ਦੀ ਭਾਲ ਕੀਤੀ। ਲੋਕੇਸ਼ਨ ਦੇਖ ਕੇ ਅਤੇ ਉਹਨਾਂ ਨੂੰ ਇੱਕਦਮ ਮਤਲਬ ਕੈਚ ਕਰ ਲਿਆ ਜੀ ਇਹਨਾਂ ਨੇ। ਹਾਂਜੀ, ਮੈਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਆਪਣੇ ਗੜ੍ਹਸ਼ੰਕਰ ਥਾਣਾ ਪੁਲਿਸ ਦਾ ਜੀ, ਐਚ ਐਸ ਸਾਹਿਬ ਦਾ ਜੀ, ਸਾਡੇ ਮੁਖੀ ਥਾਣਾ ਮੁਖੀ ਸਰ ਜੀ ਔਰ ਸਾਡੇ ਮੁਨਸ਼ੀ ਸਾਹਿਬ ਜੀ ਸਰ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਕਿ ਮੇਰੀਆਂ ਬੱਚੀਆਂ ਨੂੰ ਲੱਭਿਆ ਔਰ ਹੈਂਡਓਵਰ ਕੀਤਾ ਜੀ ਮੈਨੂੰ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦਾ। ਧੰਨਵਾਦ। ਹੋਰ ਕੁਛ?
ਹਾਂ, ਅੱਜ ਸਾਨੂੰ ਤਕਰੀਬਨ 6 ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਗੁਰਦਿਆਲ ਕੁਮਾਰ ਪੁੱਤਰ ਗੁਰਬਖਸ਼ ਰਾਮ ਵਾਸੀ ਮੌਲਾਬਾਦਪੁਰ ਤੋਂ ਕਿ ਉਹਨਾਂ ਦੀ ਬੇਟੀ ਤੇ ਪਲੱਸ ਉਹਨਾਂ ਦੀ ਭਾਣਜੀ ਉਹਨਾਂ ਕੋਲ ਜਿਹੜੀ ਛੁੱਟੀਆਂ ਕੱਟਣ ਆਈ ਸੀਗੀ, ਉਮਰ ਕਰੀਬ 12-13 ਸਾਲ ਹੈਗੀਆਂ, ਤੇ ਉਹ ਦੁਕਾਨ ਤੇ ਸੌਦਾ ਲੈਣ ਗਈਆਂ ਸੀ ਤੇ ਉਹ ਵਾਪਸ ਨਹੀਂ ਆਈਆਂ। ਤੇ ਔਰ ਜਾਂਦੀਆਂ ਹੋਈਆਂ ਲੜਕੀਆਂ ਕੋਲ ਇੱਕ ਮੋਬਾਈਲ ਵੀ ਪਤਾ ਲੱਗਾ ਸੀ। ਅਸੀਂ ਫਿਰ ਤੁਰੰਤ ਉਸੇ ਟਾਈਮ ਤੇ ਮੋਬਾਈਲ ਦੀ ਲੋਕੇਸ਼ਨ ਪਤਾ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਲੋਕੇਸ਼ਨ ਮੁਕੇਰੀਆਂ ਆਉਂਦੀ ਸੀ, ਅਸੀਂ ਮੁਕੇਰੀਆਂ ਤੋਂ ਉਹਨਾਂ ਨੂੰ ਜਿਹੜਾ ਰਿਕਵਰ ਕਰਕੇ ਅੱਜ ਉਹਨਾਂ ਦੇ ਜਿਹੜੇ ਵਾਰਸਾਂ ਦੇ ਹਵਾਲੇ ਜਿਹੜੀ ਹੈਗੀ ਇਹਨਾਂ ਦੇ ਪੇਰੈਂਟਸ ਦੇ ਕਰ ਦਿੱਤਾ ਜੀ।
ਸਰ, ਪੁਲਿਸ ਵੱਲੋਂ ਕਿੰਨੇ ਟਾਈਮ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਜੀ?
ਤੇ ਜਿਸ ਵੇਲੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਸੇ ਟਾਈਮ ਤੁਰੰਤ ਅਸੀਂ ਜਿਹੜੀ ਉਹਦੀ ਲੋਕੇਸ਼ਨ ਲਈ, ਲੋਕੇਸ਼ਨ ਉਹਨਾਂ ਦੀ ਪਹਿਲਾਂ ਹੁਸ਼ਿਆਰਪੁਰ ਆਈ ਸੀਗੀ ਔਰ ਉਹ ਤੋਂ ਬਾਅਦ ਸੈਕਿੰਡ ਲੋਕੇਸ਼ਨ ਉਹਨਾਂ ਦੀ ਮੁਕੇਰੀਆਂ ਆਈ। ਅਸੀਂ ਮੁਕੇਰੀਆਂ ਉਸੇ ਟਾਈਮ ਮੌਕੇ 'ਤੇ ਪੁੱਜ ਗਏ। ਤਕਰੀਬਨ 2 ਘੰਟੇ ਦੇ ਵਿੱਚ ਵਿੱਚ ਅਸੀਂ ਲੜਕੀਆਂ ਨੂੰ ਜਿਹੜਾ ਹੈਗਾ ਰਿਕਵਰ ਕਰਕੇ ਔਰ ਇਹਦੇ ਜਿਹੜੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ।
ਇਹ ਬੱਚੇ ਆਪਣੀ ਮਰਜ਼ੀ ਨਾਲ ਗਏ ਸੀ ਜਾਂ ਕੋਈ ਲੈ ਗਿਆ ਸੀ ਉਹਨਾਂ ਨੂੰ?
ਹਾਂਜੀ, ਬੱਚਿਆਂ ਤੋਂ ਜਿਹੜੀ ਹੈਗੀ ਹੈ ਪਿਆਰ ਨਾਲ ਪੁੱਛਗਿੱਛ ਕੀਤੀ ਗਈ ਹੈ। ਬੱਚਿਆਂ ਨੇ ਦੱਸਿਆ ਕਿ ਸਾਡਾ ਦਿਲ ਕਰਦਾ ਸੀਗਾ ਵੀ ਅਸੀਂ ਕਿਤੇ ਘੁੰਮ ਕੇ ਆਈਏ ਅਸੀਂ ਘੁੰਮਣਾ ਚਾਹੁੰਦੀਆਂ ਸੀ ਕਿਤੇ। ਅਸੀਂ ਉਸ ਮਨ ਦੇ ਜਿਹੜੇ ਸ਼ੌਕ ਨੂੰ ਪੂਰਾ ਕਰਨ ਦੇ ਲਈ ਜਿਹੜੀ ਘਰੋਂ ਨਿਕਲੀਆਂ ਸੀ, ਸਾਨੂੰ ਨਹੀਂ ਸੀ ਪਤਾ ਹੈਗਾ ਕਿ ਆਪਾਂ ਐਡੀ ਦੂਰ ਚਲੇ ਜਾਣਾ। ਉਹੀ 200 ਰੁਪਏ ਇਹਨਾਂ ਕੋਲ ਕਿਰਾਇਆ ਸੀਗਾ, ਉਸੇ ਕਿਰਾਏ ਨਾਲ ਜਿਹੜੀ ਇਹ ਮੁਕੇਰੀਆਂ ਪਹੁੰਚ ਗਈਆਂ ਸੀ।
ਇੱਥੋਂ ਗੜ੍ਹਸ਼ੰਕਰ ਤੋਂ ਮੁਕੇਰੀਆਂ ਕਿਸ ਤਰ੍ਹਾਂ ਗਏ?
ਗੜ੍ਹਸ਼ੰਕਰ ਤੋਂ ਬਾਈ ਬੱਸ ਗਈਆਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਫਿਰ ਮੁਕੇਰੀਆਂ ਬਾਈ ਬੱਸ ਚਲੀ ਗਈ।
ਪਹਿਲਾਂ ਵੀ ਕਦੇ ਉੱਧਰ ਗਏ ਸੀ ਬੱਚੇ?
ਨਹੀਂ, ਇਹਨਾਂ ਵੱਲ ਪਹਿਲਾਂ ਕਦੇ ਉੱਧਰ ਨਹੀਂ ਗਏ, ਇਹਨਾਂ ਦੀ ਕੋਈ ਉੱਧਰ ਰਿਸ਼ਤੇਦਾਰੀ ਨਹੀਂ ਹੈਗੀ। ਇਹ ਤਾਂ ਸਿਰਫ ਆਪਣਾ ਸ਼ੌਕ ਪੂਰਾ ਕਰਨ ਲਈ ਕਿ ਆਪਾਂ ਘੁੰਮਣ ਜਾਣਾ ਹੈਗਾ, ਬੱਚੇ ਹੈਗੇ ਛੋਟੇ, ਇਸ ਕਰਕੇ ਜਿਹੜੇ ਹੈਗੇ ਆ ਉਸੇ ਵੇਵ ਦੇ ਵਿੱਚ ਆ ਕੇ ਚਲੇ ਗਏ ਆ, ਤੇ ਜਿਹੜਾ ਕਿ ਇਹਨਾਂ ਨੂੰ ਰਿਕਵਰ ਕਰਕੇ ਇਹਨਾਂ ਦੇ ਵਾਰਸਾਂ ਦੇ ਹੈਂਡਓਵਰ।